Goraya ਨੇੜਲੇ ਪਿੰਡ ਪਾਸਲਾ ਵਿਖੇ ਇੱਕ 3.5 ਸਾਲਾਂ ਬੱਚੀ ਨਾਲ ਬਲਾਤਕਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਬੱਚੀ ਦੇ ਤਾਏ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਵਿਅਕਤੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਇਸ ਸਾਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਬੱਚੀ ਦੇ ਪਿਤਾ ਨੇ ਦੱਸਿਆ ਕਿ ਉਸ ਦੇ ਤਾਏ ਦੇ ਲੜਕੇ ਅਮਰੀਕ ਸਿੰਘ ਸਾਬੀ ਵੱਲੋਂ ਨਸ਼ੇ ਵਿੱਚ ਧੁੱਤ ਹੋ ਕੇ ਉਸ ਦੀ ਮਾਸੂਮ ਬੱਚੀ ਨਾਲ ਬਲਾਤਕਾਰ ਕੀਤਾ ਗਿਆ ਹੈ। ਉਹਨਾਂ ਅੱਗੇ ਦੱਸਿਆ ਕਿ ਬੱਚੀ ਦੀ ਮਾਂ ਜਦ ਬੱਚੀ ਨੂੰ ਸਕੂਲ ਭੇਜਣ ਲਈ ਤਿਆਰ ਕਰ ਰਹੀ ਸੀ ਤਾਂ ਉਹਨਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਾ। ਉਹਨਾਂ ਮੰਗ ਕੀਤੀ ਕਿ ਉਕਤ ਵਿਅਕਤੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਉਧਰ ਪਿੰਡ ਵਾਸੀਆਂ ਨੇ ਵੀ ਇਸ ਸ਼ਰਮਨਾਕ ਘਟਨਾ ਦੀ ਨਿੰਦਾ ਕਰਦੇ ਹੋਏ ਉਕਤ ਵਿਅਕਤੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੇ ਜਾਣ ਦੀ ਮੰਗ ਕੀਤੀ।
ਹਾਂਜੀ ਭਾਜੀ, ਕੀ ਹੈਪਨ ਹੋਇਆ?
ਹਾਂਜੀ ਭਾਈ, ਮੈਂ ਜਿੱਦਾਂ ਪਾਸਲੇ ਦਾ ਰਹਿਣ ਵਾਲਾ, ਪਾਸਲਾ ਦੰਦੂਵਾਲ। ਤੇ ਮੇਰੇ ਜਿੱਦਾਂ ਲੜਕੀ ਸੀਗੀ, ਉਹ 3.5-4 ਸਾਲ ਦੀ ਆ। ਤੇ ਉਹਦੇ ਨਾਲ ਹਨਾ ਅਮਰੀਕ ਸਿੰਘ ਸਾਬੀ ਆ, ਸਾਡੇ ਤਾਏ ਦਾ ਮੁੰਡਾ ਹੀ ਲੱਗਦਾ। ਉਹਦੇ ਜਿੱਦਾਂ ਚਿੱਟਾ ਚੁੱਟਾ ਪੀ ਲੈਂਦਾ ਕਾਫੀ ਨਸ਼ਾ, ਯਾਨੀ ਕੋਈ ਇਦਾਂ ਦਾ ਜਿਹੜਾ ਉਹਨੇ ਛੱਡਿਆ ਨਹੀਂ ਹੈਗਾ। ਤੇ ਨਸ਼ੇ ਦੇ ਹਾਲ 'ਚ ਨਸ਼ਾ ਨੁਸ਼ਾ ਕੀਤਾ ਹੁਣ ਮੇਰੇ ਹਿਸਾਬ ਨਾਲ। ਤੇ ਉਹਨੇ ਪਰਸੋਂ ਦੀ ਗੱਲ ਆ ਸ਼ਾਇਦ, ਪਰਸੋਂ ਚੌਥ ਦੀ, ਤੇ ਉਹਨਾਂ ਨੇ ਹਨਾ ਮੇਰੀ ਲੜਕੀ ਨਾਲ ਰੇਪ ਕੀਤਾ। ਤੇ ਉਹ ਜਿੱਦਾਂ ਹਨਾ 2-3 ਦਿਨ ਹੋ ਗਏ, ਮੰਮੀ ਹੁਣਾਂ ਨੇ ਬਾਹਲੀ ਗੌਰ ਨਹੀਂ ਕੀਤੀ। ਤੇ ਮੰਮੀ ਹੁਣੀ ਜਿੱਦਾਂ ਸਕੂਲੇ ਲੈ ਕੇ ਜਾਂਦੇ ਆ ਤੇ ਉਹਨਾਂ ਨੇ ਬਾਹਲੀ ਗੌਰ ਨਹੀਂ ਕੀਤੀ। ਅੱਜ ਮੇਰੀ ਵਾਈਫ ਨੇ ਦੇਖਿਆ, ਸਵੇਰੇ ਸਕੂਲੇ ਚੱਲੀ ਸੀਗੀ ਤੇ ਉਹਨੂੰ ਤਿਆਰ ਕਰਨ ਲੱਗੇ, ਨਾਪੀ ਲਾਉਣ ਲੱਗੀ ਤੇ ਉਹਨੇ ਜਦ ਦੇਖਿਆ ਵੀ ਥੱਲੇ ਮਤਲਬ ਉਹ ਹੋਇਆ ਸੀਗਾ। ਤੇ ਉਹ ਜਦ ਪੁੱਛਿਆ ਉਹਨੇ ਵੀ ਸੀਟ ਆ ਕੀ ਹੋਇਆ, ਤੇ ਉਹ ਕਹਿੰਦੇ ਵੀ ਹਨਾ ਵੀ ਸਾਬੀ ਪਾਪਾ ਨੇ ਕੀਤਾ ਆ। ਤੇ ਕੁੜੀ ਹੱਥ ਨਹੀਂ ਸੀ ਲਾਉਣ ਦਿੰਦੀ ਥੱਲੇ।
ਤੇ ਹੁਣ ਕੀ ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ ਸੀਗੀ, ਉਹਨੂੰ ਲੈ ਗਏ ਆ। ਕੋਈ ਗੱਲਬਾਤ ਨਹੀਂ ਹੋਈ, ਬਸ ਲੈ ਗਏ ਉਹਨਾਂ ਨੂੰ।
ਮੰਗ ਕੀ ਕਰਦੇ ਤੁਸੀਂ?
ਮੰਗ ਅਸੀਂ ਤਾਂ ਜੀ, ਮੈਂ ਤਾਂ ਸਹੀ ਗੱਲ ਆ ਤੇ ਵੱਧ ਤੋਂ ਵੱਧ ਯਾਨੀ ਕਿ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਇਹਨੂੰ।
ਹਾਂਜੀ ਮੈਡਮ, ਕੀ ਨਾਮ ਆਪਣਾ?
ਮੇਰਾ ਨਾਮ ਬਿੰਦਰ ਕੁਮਾਰੀ।
ਪੰਚਾਇਤ ਮੈਂਬਰ ਹੋ?
ਪੰਚਾਇਤ ਮੈਂਬਰ।
ਅੱਜ ਕੀ ਮਸਲਾ ਹੋਇਆ ਇੱਥੇ ਪਿੰਡ?
ਅੱਜ ਸਾਡੇ ਪਿੰਡ ਵਿੱਚ ਬਹੁਤ ਮਾੜੀ ਘਟਨਾ ਹੋਈ ਆ ਵੀ ਜਿਹੜੇ ਮੁੰਡੇ ਨੇ ਇਹ ਗਲਤ ਕੰਮ ਕੀਤਾ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ।
ਬੱਚੀ ਕਿੰਨੀ ਉਮਰ ਦੀ ਹੈ?
ਬੱਚੇ ਦੀ ਉਮਰ ਹੈਗੀ ਹੈ 3 ਸਾਲ ਦੀ, 3.5 ਸਾਲ ਦੀ। ਹਾਂਜੀ।
ਤੇ ਪੁਲਿਸ ਆਈ, ਲੈ ਗਈ ਉਹਨੂੰ?
ਉਹ ਮੁਲਾਜ਼ਮ ਆਏ ਸੀ, ਉਹ ਲੈ ਗਏ ਉਹਨਾਂ ਨੂੰ। ਤੇ ਉੱਤੇ ਕਾਰਵਾਈ ਕਰਨਗੇ, ਹੁਣ ਦੇਖੋ ਕੀ ਕਰਦੇ ਆ। ਹਾਂਜੀ, ਉਹਨੂੰ ਸਜ਼ਾ ਦਿੱਤੀ ਜਾਵੇ ਵੱਧ ਤੋਂ ਵੱਧ।